ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅਮਰਵੇਲ ਹੁੰਦੀ ਹੈ ਨਾ, ਉਹਦੀ ਧਰਤੀ ਤੇ ਜੜ ਨਹੀਂ ਹੁੰਦੀ। ਪਤਾ ਮੈਨੂੰ ਵੀ ਨਹੀਂ ਬਹੁਤਾ, ਮੈਂ ਵੀ ਥੋੜਾ ਬਹੁਤਾ ਚਲੋ ਹੁਣ ਗੱਲ ਮੌਕੇ ਤੇ ਕਰਨ ਲੱਗਾ। ਕੁਦਰਤ ਵੱਲੋਂ ਹੁੰਦਾ ਵੀ ਜਿਹੜੇ ਵੀ ਦਰਖਤ ਤੇ ਉਹ ਪੈ ਜਾਂਦੀ ਹੈ, ਦਰਖਤ ਨੂੰ ਵੀ ਢੱਕ ਦਿੰਦੀ ਹੈ, ਪਰ ਉਹਦੀ ਜੜ ਜਿਹੜੀ ਹੈ ਉਹ ਧਰਤੀ ਦੇ ਨਾਲ ਜੁੜੀ ਨਹੀਂ ਹੁੰਦੀ, ਹਵਾ ਦੇ ਵਿੱਚ ਹੀ ਹੁੰਦੀ ਹੈ। ਆਕਸੀਜਨ ਕਿੱਥੋਂ ਮਿਲਦਾ ਉਹਨੂੰ, ਕਾਹਦੇ ਸਹਾਰੇ ਹੁੰਦੀ ਹੈ? ਤੇ ਮੈਂ ਕੋਈ ਵਿਗਿਆਨੀ ਨਹੀਂ ਹੈਗਾ, ਵੈਸੇ ਮੈਂ ਚਲੰਤ ਜਿਹੀ ਗੱਲ ਕਰਨੀ ਚਾਹੁੰਦਾ। ਤੇ ਜਿਹੜਾ ਬੰਦਾ ਝੂਠ ਬੋਲਦਾ ਉਹਦਾ ਵੀ ਕੋਈ ਧਰਾਤਲ ਦੇ ਨਾਲ, ਧਰਤੀ ਦੇ ਨਾਲ ਬਹੁਤਾ ਸੰਬੰਧ ਨਹੀਂ ਹੁੰਦਾ, ਜਾਣੀ ਕਿ ਉਹਦੀਆਂ ਜੜ੍ਹਾਂ ਬਹੁਤੀਆਂ ਡੂੰਘੀਆਂ ਨਹੀਂ ਹੁੰਦੀਆਂ। ਇਹ ਗੱਲ ਜਿਹੜੇ ਸਿਆਣੇ ਬਜ਼ੁਰਗ ਨੇ ਸਾਡੇ, ਉਹਨਾਂ ਦੀਆਂ ਅਜਮਾਈਆਂ ਹੋਈਆਂ ਗੱਲਾਂ ਕਹਿ ਲਈਏ। ਜਿਵੇਂ ਉਹ ਕਹਿੰਦੇ ਸੀ ਵੀ ਅਸੀਂ ਅਰਕ ਕੱਢਿਆ ਹੋਇਆ, ਤੱਤ ਕੱਢਿਆ ਹੋਇਆ। ਤੇ ਮੈਂ ਅੱਜ ਗੱਲ ਕਰਨੀ ਆ ਲਾਭ ਸਿੰਘ ਉਗੋਕੇ, ਜਿਹੜੇ ਹਲਕਾ ਭਦੌੜ ਦੇ ਐਮ ਐਲ ਏ ਨੇ। ਇਹ ਕੌਣ ਨੇ? ਝਾੜੂ ਪਾਰਟੀ ਦੇ ਐਮ ਐਲ ਏ ਨੇ। ਇਹਨਾਂ ਦੀ ਗੱਡੀ ਪਲਟ ਗਈ। ਪਲਟੀ ਕਿੱਥੇ? ਸੁੱਕੇ ਹੋਏ ਸੂਏ ਵਿੱਚ, ਜਿੱਥੇ ਪਾਣੀ ਹੈ ਨਹੀਂ ਸੀ। ਅੱਛਾ, ਇੱਕ ਮੇਰਾ ਦੋਸਤ ਹੈ, ਉਹਨੇ ਇੱਕ ਮਸ਼ਕਰੀ ਕੀਤੀ ਇੱਕ ਵਾਰੀ, ਕਹਿੰਦਾ ਗਿਆਨੀ ਜੀ ਤੁਸੀਂ ਜਿੱਥੇ ਮੈਨੂੰ ਭੇਜਿਆ ਸੀ ਨਾ, ਮੈਂ ਤਾਂ ਕਹਿੰਦਾ ਡੁੱਬ ਚੱਲਿਆ ਸੀ, ਮਸਾਂ ਬਚਿਆ। ਮੈਂ ਕਿਹਾ ਕਿਉਂ? ਕਹਿੰਦਾ ਗੱਲ ਕਰ, ਨਹਿਰ ਖਾਲੀ ਸੀ, ਸੁੱਕੀ ਸੀ, ਕਹਿੰਦਾ ਜੇ ਭਰੀ ਹੁੰਦੀ ਕਹਿੰਦਾ ਮੈਂ ਤਾਂ ਡੁੱਬ ਜਾਣਾ ਸੀ। ਇਹ ਗੱਲਾਂ ਉਦਾਂ ਬੋਰ ਜਿਹੀਆਂ ਕਰਨਗੀਆਂ, ਪਰ ਇਹ ਜਿਹੜਾ ਲਾਭ ਸਿੰਘ ਉਗੋਕੇ ਨਾ, ਇੱਕ ਇਹਨੇ ਝੂਠ ਆ ਪਿੱਛੇ ਜੇ ਬੋਲਿਆ, ਮਹੀਨਾ ਕੁ ਹੋਇਆ ਅਖੇ ਤੁਸੀਂ ਕੋਠੀ ਬਣਾਈ ਹੈ ਜੀ। ਇਹ ਕਹਿੰਦਾ ਕਿੱਥੇ ਬਣਾਈ ਹੈ ਕੋਠੀ, ਪ੍ਰੂਫ ਕਰੋ। ਲੋਕਾਂ ਨੇ ਵੀਡੀਓ ਬਣਾ ਕੇ ਜਿਹੜੇ ਮਿਸਤਰੀ ਬਣਾਉਂਦੇ ਉਹਨਾਂ ਜਾ ਕੇ ਪੁੱਛ ਲਿਆ, ਉਹ ਕਹਿੰਦੇ ਇਹ ਐਮ ਐਲ ਏ ਸਾਹਿਬ ਦੀ ਕੋਠੀ ਹੈ, ਸਾਰਾ ਕੁਝ ਪਤਾ ਲੱਗ ਗਿਆ। ਪਰ ਇਹਨੇ ਸੱਚਾ ਹੋਣ ਦੀ ਕੋਸ਼ਿਸ਼ ਕੀਤੀ। ਜਿਹੜਾ ਤੁਸੀਂ ਨਾ ਇੰਨਾ ਜਾਣ ਬੁੱਝ ਕੇ ਝੂਠ ਬੋਲਿਆ ਹੁੰਦਾ। ਲੈ ਮੈਨੂੰ ਹੁਣ ਚੇਤੇ ਆ ਗਈ ਇੱਕ ਛੋਟੀ ਜਿਹੀ ਕਹਾਣੀ। ਇੱਕ ਆਜੜੀ ਨਾ ਪਿੰਡ ਦੇ ਲੋਕਾਂ ਨੂੰ ਰੌਲਾ ਪਾ ਕੇ ਉਦਾਂ ਹੀ ਇਕੱਠੇ ਕਰ ਲੈਂਦਾ ਸੀ ਕਿ ਸ਼ੇਰ ਆ ਗਿਆ, ਸ਼ੇਰ ਆ ਗਿਆ। ਜਦੋਂ ਲੋਕ ਜਾਂਦੇ, ਕਹਿੰਦਾ ਮੈਂ ਤਾਂ ਮਸ਼ਕਰੀ ਕਰਦਾ ਸੀ, ਮੈਂ ਤਾਂ ਟਿੱਚਰ ਕੀਤੀ ਸੀ। ਉਹ ਲੋਕਾਂ ਨੇ ਉਹਦੀ ਆਵਾਜ਼ ਵੱਲ ਜਦੋਂ ਦੁਬਾਰਾ ਕਿਤੇ ਮਾਰਦਾ ਧਿਆਨ ਦੇਣਾ ਬੰਦ ਕਰਤਾ। ਇੱਕ ਦਿਨ ਸੱਚੀਓਂ ਆ ਗਿਆ।
ਤੇ ਸ਼ੇਰ ਨਾਲੇ ਬੱਕਰੀਆਂ ਖਾ ਗਿਆ ਤੇ ਨਾਲੇ ਆਜੜੀ ਨੂੰ ਚੱਬ ਗਿਆ, ਰਗੜ ਗਿਆ, ਖਾ ਗਿਆ। ਤੇ ਲੋਕ ਗਏ ਨਾ। ਲੋਕ ਕਹਿੰਦੇ ਤਾਂ ਪਹਿਲਾਂ ਵੀ ਐਵੇਂ ਝੂਠ ਬੋਲਦਾ ਹੁੰਦਾ ਸੀ, ਅੱਜ ਵੀ ਝੂਠ ਹੀ ਬੋਲਦਾ ਹੋਣਾ, ਕਿਹੜਾ ਸ਼ੇਰ ਆਇਆ ਹੋਣਾ। ਤੇ ਇਦਾਂ ਹੀ ਇਹ ਜਿਹੜਾ ਲਾਭ ਸਿੰਘ ਉਗੋਕੇ ਨਾ, ਇਹਨੇ ਵੀ ਇਦਾਂ ਹੀ ਝੂਠ ਤੂਫਾਨ ਬੜਾ ਬੋਲਿਆ। ਹੁਣ ਜਿਹੜੀ ਆ ਗੱਡੀ ਪਲਟੀ ਹੈ ਸੁੱਕੇ ਸੂਏ ਵਿੱਚ, ਇਹਦੀ ਮੈਂ ਗੱਲ ਤੁਹਾਨੂੰ ਇੱਕ ਹੋਰ ਸੁਣਾ ਦਿਆਂ। ਹਾਲਾਂਕਿ ਬਚ ਗਿਆ, ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੀ ਜਾਨ ਜਾਵੇ, ਸਲਾਮਤ ਹੋਵੇ ਆਪਣੇ ਬੱਚਿਆਂ ਲਈ, ਪਰ ਬੱਚੇ ਤਾਂ ਇਹ ਛੱਡ ਚੁੱਕਾ, ਇਹ ਤਾਂ ਮੈਰਿਜ ਕਹਿੰਦੇ ਦੂਜੀ ਕਰਾਈ ਬੈਠਾ, ਘਰੇ ਤਾਂ ਤਲਾਕ ਤਲੂਕ ਦੇਤਾ ਇਹਨੇ। ਇੱਦਾਂ ਖਬਰਾਂ ਨੇ ਜੀ, ਕਈ ਵਾਰੀ ਕੋਈ ਮੇਰੇ ਤੇ ਕੇਸ ਕਰ ਦਿਓ ਵੀ ਬੂਟਾ ਸਿੰਘ ਇੱਦਾਂ ਕਹਿੰਦਾ, ਹੋ ਸਕਦਾ ਸੱਚ ਹੋਵੇ ਝੂਠ ਹੋਵੇ ਇਹ ਨਹੀਂ ਪਤਾ, ਪਰ ਖਬਰਾਂ ਇੱਦਾਂ ਚੱਲੀਆਂ ਨੇ ਵੀ ਇਹਨੇ ਤਲਾਕ ਤਲੂਕ ਦੇਤਾ ਘਰ ਵਾਲੀ। ਹੁਣ ਜਿਹੜੀ ਸੁੱਕੇ ਸੂਏ ਵਿੱਚ ਗੱਡੀ ਪਲਟੀ ਹੈ, ਇਹਦਾ ਮਤਲਬ ਕੀ ਹੈ? ਵੀ ਬੇੜੀ ਡੁੱਬਣ ਦੀ ਕਗਾਰ ਤੇ ਹੈ, ਜਿਹਨੇ ਭੱਜਣਾ ਛਾਲਾਂ ਮਾਰ ਕੇ ਭੱਜ ਜਾਓ, ਇਹਦਾ ਮਤਲਬ ਇਹ ਨਿਕਲਦਾ। ਦੂਜੀ ਗੱਲ, ਜਾਨ ਤਾਂ ਬਚ ਗਈ, ਪਰ ਇੱਕ ਆਪਾਂ ਕਹਿੰਦੇ ਹੁੰਦੇ ਸੀ ਨਾ ਕਿ ਬੱਸ ਵਿੱਚ ਕੋਈ ਲਾਲਾ ਬੈਠਾ, ਉਹਦੇ ਨਾਲ ਕੋਈ ਜੱਟ ਬੈਠਾ ਬਾਰਾਂ ਬੋਰ ਲਈ, ਤੇ ਉਹ ਮੂੰਹ ਉਹਨੇ ਬਾਰਾਂ ਬੋਰ ਦਾ ਬਾਣੀਏ ਵੱਲ ਕੀਤਾ ਹੋਇਆ ਸੀ, ਲਾਲੇ ਵੱਲ। ਤੇ ਉਹ ਲਾਲਾ ਕਹਿੰਦਾ ਜੱਟ ਨੂੰ, ਕਹਿੰਦਾ ਭਰਾਵਾ ਇਹਨੂੰ ਇੱਧਰ ਨੂੰ ਕਰ ਲੈ ਮਾੜੀ ਜਿਹੀ। ਤੇ ਉਹ ਜੱਟ ਕਹਿੰਦਾ ਨਹੀਂ ਇਹ ਤਾਂ ਖਾਲੀ ਹੈ, ਇਹ ਤਾਂ ਕਹਿੰਦਾ ਰੌਂਦ ਤਾਂ ਮੇਰੇ ਕੋਲੇ ਨੇ। ਕਹਿੰਦਾ ਜਦੋਂ ਕਿਸਮਤ ਮਾੜੀ ਹੁੰਦੀ ਹੈ ਖਾਲੀ ਚੱਲ ਜਾਂਦੀ ਹੈ, ਇਹਨੂੰ ਪਾਸੇ ਕਰ ਲੈ। ਤੇ ਜਦੋਂ ਕਿਸਮਤ ਮਾੜੀ ਹੁੰਦੀ ਹੈ ਨਾ, ਜ਼ਰੂਰੀ ਨਹੀਂ ਵੀ ਸੂਏ ਵਿੱਚ ਪਾਣੀ ਹੋਵੇ, ਸੁੱਕੇ ਸੂਏ ਵਿੱਚ ਵੀ ਗੱਡੀ ਪਲਟ ਜਾਂਦੀ ਹੈ। ਇਹ ਤਾਂ ਪਰ ਸਲਾਮਤੀ ਚਾਹੁੰਦੇ ਆ ਵੀ ਜਾਨ ਨਹੀਂ ਗਈ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਸਲਾਮਤੀ ਚਾਹੁੰਦੇ ਹਾਂ। ਪਰ ਇਹਨਾਂ ਲੋਕਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਨਾ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਬਸ ਇਹ ਕਹਿ ਲਈਏ ਵੀ ਜਿਵੇਂ ਸਾਡੇ ਬਾਬੇ ਕਹਿੰਦੇ ਆ ਨਰਕ ਸਵਰਗ ਅੱਗੇ ਕਿਹਨੇ ਦੇਖਿਆ, ਇੱਥੇ ਹੀ ਆ ਸਾਰਾ ਕੁਛ, ਇੱਥੇ ਹੀ ਨਰਕ ਹੈ, ਇੱਥੇ ਹੀ ਸਵਰਗ ਹੈ, ਇੱਥੇ ਇਹ ਲੇਖਾ ਲੁਖਾ ਦੇਣਾ ਪੈਂਦਾ ਹੈ। ਇਹ ਭੁਲੇਖਾ ਹੀ ਹੈ ਜੀ। ਜਿੰਨਾ ਮਰਜ਼ੀ ਕੁਝ ਜੋੜ ਲਓ, ਝੂਠ ਤੂਫਾਨ ਬੋਲ ਕੇ ਕਰੋੜਾਂ ਅਰਬਾਂ ਖਰਬਾਂ ਪਤੀ ਹੋ ਜਾਓ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਇਹ ਜ਼ਿੰਦਗੀ ਮਿਲੀ ਹੈ ਨਾ, ਜਿੰਨਾ ਚਿਰ ਜ਼ਿੰਦਗੀ ਵਿੱਚ ਸਕੂਨ ਨਹੀਂ ਹੈਗਾ, ਓਨਾ ਚਿਰ ਇੱਥੇ ਹੀ ਨਰਕ ਹੈ ਜੀ, ਇੱਥੇ ਹੀ ਸਵਰਗ ਹੈ। ਇਹ ਗੱਲ ਚੇਤੇ ਰੱਖਿਓ। ਤੇ ਇਹ ਲਾਭ ਸਿੰਘ ਉਦੋਂ ਉਗੋਕੇ ਦੀ ਐਮ ਐਲ ਏ ਸਾਹਿਬ ਦੀ ਗੱਡੀ ਪਲਟੀ ਹੈ ਤੇ ਸੁੱਕੇ ਸੂਏ ਵਿੱਚ ਪਲਟੀ ਹੈ।
ਤੇ ਇਹ ਥੋੜੀਆਂ ਜਿਹੀਆਂ ਕਿਆਸ ਰਾਈਆਂ ਜਾਂ ਯੁੱਗ ਪਲਟਲ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਵੀ ਯੁੱਗ ਪਲਟੂਗਾ, ਜਾਂ ਇਉਂ ਕਹਿ ਲਈਏ ਵੀ ਜਿਹੜੀ ਕਿਸ਼ਤੀ ਪਾਣੀ ਵਿੱਚ ਤਰਦੀ ਪਈ ਹੈ ਨਾ, ਉਹਦੇ ਡੁੱਬਣ ਦੇ ਚਾਂਸ ਨੇ। ਤੇ ਕਿਸ਼ਤੀ ਡੁਬੋਣੀ ਕਿਹਨੇ ਹੁੰਦੀ ਹੈ? ਜੇ ਕਿਸ਼ਤੀ ਵਿੱਚ ਬਹੁਤੇ ਬੰਦੇ ਜ਼ਿਆਦਾ ਚੜ੍ਹ ਜਾਣ ਜਾਂ ਬੇੜੀ ਕਿਸ਼ਤੀ ਪੁਰਾਣੀ ਹੋਵੇ, ਵਿੱਚ ਛੇਕ ਹੋਣ, ਮੋਰੀਆਂ ਹੋਣ, ਉਹ ਡੁੱਬਦੀ ਹੁੰਦੀ ਹੈ। ਆ ਜਿੰਨੇ ਵੀ ਇਹ ਤਰਾਨਵੇਂ, ਭਗਵੰਤ ਮਾਨ ਤੋਂ ਬਿਨਾਂ ਚੁਰਾਨਵੇਂ ਐਮ ਐਲ ਏ ਨੇ, ਇਹ ਸਾਰੇ ਹੀ ਸਰਕਾਰ ਨੂੰ ਡੁਬੋਣ ਦੀਆਂ ਕਹਿ ਲਈਏ ਕਮਜ਼ੋਰੀਆਂ, ਮੋਰੀਆਂ, ਛੇਕ ਨੇ। ਇਹਨਾਂ ਵਿੱਚੋਂ ਇੱਕ ਵੀ ਨਹੀਂ ਬੋਲ ਰਿਹਾ। ਜਦੋਂ ਸਰਕਾਰ ਦਾ ਬੇੜਾ ਜਾਂ ਬੇੜੀ ਮੂਧਾ ਵੱਜ ਗਿਆ, ਫਿਰ ਇਹਨਾਂ ਸੁਖਬੀਰ ਵਾਂਗੂ ਕਹਿਣਾ ਭਗਵੰਤ ਮਾਨ ਨੇ ਆਹ ਕਰਤਾ, ਭਗਵੰਤ ਮਾਨ ਨੇ ਐ ਨਹੀਂ ਕੀਤਾ, ਫਿਰ ਇਦਾਂ ਕਰਨਗੇ। ਤੇ ਹੁਣ ਇਹਨਾਂ ਨੇ ਜ਼ੋਰ ਲਾਇਆ ਹੋਇਆ ਵੀ ਆਪਣਾ ਘਰ ਵੱਧ ਤੋਂ ਵੱਧ ਕਿੱਦਾਂ ਭਰ ਲਈਏ, ਲੁੱਟ ਖਸੁੱਟ ਕਰਕੇ ਕੈਨੇਡਾ, ਇੰਗਲੈਂਡ, ਅਮਰੀਕਾ ਕਿੱਦਾਂ ਪੈਸਾ ਭੇਜ ਦਈਏ। ਇਹਨਾਂ ਦੀ ਇਹ ਦੌੜ ਲੱਗੀ ਹੋਈ ਹੈ। ਇਹ ਐਮ ਐਲ ਏ ਸਾਹਿਬ ਨੇ ਜੀ ਉਗੋਕੇ ਹਲਕਾ ਭਦੌੜ ਦੇ, ਜਿਹੜੇ ਗੱਡੀ ਲਈ ਜਾ ਰਹੇ ਸੀ ਤੇ ਸੁੱਕੇ ਸੂਏ ਵਿੱਚ ਗੱਡੀ ਪਲਟ ਗਈ, ਬਚਾਅ ਹੋ ਗਿਆ। ਤੇ ਪਰ ਆਹ ਜਿਹੜੀ ਫੋਟੋ ਸਾਹਮਣੇ ਵਾਇਰਲ ਹੋਈ ਹੈ, ਇੱਥੋਂ ਇਦਾਂ ਲੱਗਦਾ ਹੈ ਵੀ ਧਰਮਰਾਜ ਦੀ ਕੁਰਸੀ ਨੂੰ ਹੱਥ ਲਾ ਕੇ ਵਾਪਸ ਆਇਆ, ਬਚ ਗਿਆ। ਤੇ ਹਲੇ ਵੀ ਮੌਕਾ ਹੈ ਜੀ ਵੀ ਪਸ਼ਚਾਤਾਪ ਕਰ ਲਓ, ਜਿਹੜੀ ਲੁੱਟ ਖਸੁੱਟ ਕੀਤੀ ਹੈ ਘਟਾ ਲਓ ਮਾੜੀ ਮੋਟੀ, ਜਾਂ ਚਾਰ ਕੰਮ ਕਰ ਲਓ, ਜਿਹੜੇ ਲੋਕਾਂ ਨੇ ਤੁਹਾਨੂੰ ਚੁਣਿਆ ਉਹਦੇ ਲਈ ਕੋਈ ਮਾੜਾ ਮੋਟਾ ਕੰਮ ਕਰ ਲਓ। ਨਹੀਂ ਤਾਂ ਫਿਰ ਆਸ ਦੁਨੀਆ ਤੇ ਦੋ ਦਰਵਾਜ਼ੇ ਨੇ, ਇੱਕ ਨਰਕ ਵਾਲਾ, ਇੱਕ ਸਵਰਗ ਵਾਲਾ। ਕੋਈ ਹੋਰ ਕਿਤੇ ਸਵਰਗ ਨਰਕ ਨਹੀਂ ਹੈਗਾ, ਇੱਥੇ ਹੀ ਹੈ। ਇਹ ਇੱਕ ਮੌਕਾ ਹੀ ਮਿਲਿਆ, ਜੀਵਨ ਦਾਨ ਹੀ ਮਿਲਿਆ, ਦੁਬਾਰਾ ਸ਼ਾਇਦ ਨਾ ਮਿਲੇ। ਤੁਸੀਂ ਸੁਣਿਆ ਜੇ ਕਿਸੇ ਬੈਟਸਮੈਨ ਦਾ ਕੈਚ ਡ੍ਰੌਪ ਹੋ ਜਾਏ, ਯਾਨੀ ਕਿ ਛੁੱਟ ਜੇ ਕੈਚ, ਤਾਂ ਉਹਦੇ ਕੋਲੇ ਬੋਨਸ ਹੁੰਦਾ, ਮੌਕਾ ਹੁੰਦਾ ਵੀ ਵੱਧ ਤੋਂ ਵੱਧ ਹੁਣ ਬਾਲਾਂ ਤੇ ਛੱਕੇ ਚੌਂਕੇ ਮਾਰ ਲਈਏ, ਦੁਬਾਰਾ ਨਾ ਆਊਟ ਹੋ ਜਾਈਏ, ਉਹਦੇ ਕੋਲੇ ਬੋਨਸ ਹੀ ਹੁੰਦਾ। ਤੇ ਇਹ ਗੱਲਾਂ ਵੀ ਚੱਲਦੀਆਂ ਨੇ, ਸਿੱਧੂ ਵਰਗੇ ਫਿਰ ਵੱਡੇ ਵੱਡੇ ਸ਼ੇਅਰ ਬੋਲਦੇ ਨੇ, ਚੱਕ ਦੇ ਗਿੱਲ, ਚੱਕ ਦੇ ਫਲਾਣੇ, ਚੱਕ ਦੇ ਫਲਾਣੇ। ਉਹ ਕਹਿੰਦੇ ਹੁੰਦੇ ਆ ਵੀ ਦੁਬਾਰਾ ਨਾ ਕਿਤੇ ਕੈਚ ਹੋ ਜੇ, ਵੀ ਤੈਨੂੰ ਮੌਕਾ ਮਿਲ ਗਿਆ, ਦੇ ਛੱਕੇ ਤੇ ਛੱਕਾ, ਤੇ ਸੰਭਲ ਜੋ ਮਾੜਾ ਮੋਟਾ, ਜ਼ਿੰਦਗੀ ਦੁਬਾਰਾ ਮਿਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।